ਦੋਸਤੋ, ਸਾਡੀ ਇੱਕ ਨਿੱਕੀ ਜਿਹੀ ਅਣਗਹਿਲੀ ਕਿਵੇਂ ਕਿਸੇ ਦੀ ਜ਼ਿੰਦਗੀ ਵੀ ਤਬਾਹ ਕਰ ਸਕਦੀ ਆ, ਅਸੀਂ ਕਦੇ ਸੋਚਿਆ ਨਹੀਂ ਹੁੰਦਾ। ਅਜਿਹੀ ਹੀ ਘਟਨਾ ਫਿਰੋਜ਼ਪੁਰ ਵਿੱਚ ਰਾਤੀ ਵਾਪਰੀ, ਜਦੋਂ ਇੱਕ ਪੂਰਾ ਪਰਿਵਾਰ ਇੱਕ ਵਿਆਹ ਸਮਾਗਮ ਦੇ ਵਿੱਚ ਸ਼ਾਮਲ ਹੋਣ ਵਾਸਤੇ ਆਪਣੇ ਮੋਟਰਸਾਈਕਲਾਂ ਤੇ ਸਵਾਰ ਹੋ ਕੇ ਘਰੋਂ ਗਿਆ ਸੀ। ਬੜੀ ਖੁਸ਼ੀ ਦੇ ਨਾਲ ਉਸ ਪਰਿਵਾਰ ਨੇ ਉੱਥੇ ਵਿਆਹ ਨੂੰ ਇੰਜੋਏ ਕੀਤਾ, ਵਿਆਹ ਦੇਖਿਆ। ਤਾਂ ਜਦੋਂ ਇਹ ਪੂਰਾ ਪਰਿਵਾਰ 11, 11:30 ਦੇ ਕਰੀਬ ਵਿਆਹ ਤੋਂ ਵਾਪਸ ਆ ਰਿਹਾ ਸੀ, ਤਾਂ ਉਦੋਂ ਇਹਨਾਂ ਦੇ ਮੋਟਰਸਾਈਕਲਾਂ ਵਿੱਚੋਂ ਇੱਕ ਮੋਟਰਸਾਈਕਲ, ਜਿਹਦੇ ਉੱਪਰ ਦੋ ਨੌਜਵਾਨ ਸਵਾਰ ਸੀ, ਉਹਨਾਂ ਦੀ ਟੱਕਰ ਇੱਕ ਫੌਜ ਦੀ ਗੱਡੀ ਦੇ ਨਾਲ ਹੁੰਦੀ ਆ। ਦੱਸਿਆ ਇਹ ਜਾ ਰਿਹਾ ਕਿ ਇਹਨਾਂ ਨੌਜਵਾਨਾਂ ਦੀ ਉਸ ਗੱਡੀ ਨਾਲ ਟੱਕਰ ਹੋਣ ਦਾ ਮੁੱਖ ਕਾਰਨ ਸੀ ਕਿ ਜਿਹੜੀ ਫੌਜ ਦੀ ਗੱਡੀ ਸੀ, ਇੱਕ ਤਾਂ ਉਹਦੀ ਸਪੀਡ ਥੋੜ੍ਹੀ ਤੇਜ਼ ਸੀ ਤੇ ਦੂਸਰਾ ਕਾਰਨ ਸੀ ਕਿ ਉਸ ਫੌਜ ਦੀ ਗੱਡੀ ਦੀ ਇੱਕੋ ਲਾਈਟ ਜਗ ਰਹੀ ਸੀ, ਜਿਹਦੇ ਤੋਂ ਮੁੰਡਿਆਂ ਨੇ ਇਹ ਅਨੁਮਾਨ ਲਾਇਆ ਕਿ ਸ਼ਾਇਦ ਅੱਗੇ ਤੋਂ ਮੋਟਰਸਾਈਕਲ ਆ ਰਿਹਾ। ਤਾਂ ਜਦੋਂ ਉਹ ਮੁੰਡੇ ਉਸ ਗੱਡੀ ਨੂੰ ਕ੍ਰਾਸ ਕਰਨ ਲੱਗੇ, ਉਹਨਾਂ ਨੂੰ ਨੇੜੇ ਜਾ ਕੇ ਪਤਾ ਲੱਗਾ ਕਿ ਇਹ ਤਾਂ ਫੌਜ ਦੀ ਗੱਡੀ ਆ, ਕੋਈ ਮੋਟਰਸਾਈਕਲ ਨਹੀਂ। ਤਾਂ ਉਦੋਂ ਤੱਕ ਉਹਨਾਂ ਦਾ ਜਿਹੜਾ ਕੰਟਰੋਲ ਆ ਉਹ ਨਹੀਂ ਰਿਹਾ ਕਿ ਉਹ ਸੰਭਲ ਸਕਣ। ਤਾਂ ਉਹਨਾਂ ਮੁੰਡਿਆਂ ਦੀ ਜਿਹੜੀ ਟੱਕਰ ਆ ਸਿੱਧੀ ਫੌਜ ਦੀ ਗੱਡੀ ਦੇ ਨਾਲ ਹੋ ਜਾਂਦੀ ਹੈ, ਜਿਹਦੇ ਕਰਕੇ ਉਹਨਾਂ ਵਿੱਚੋਂ ਇੱਕ ਨੌਜਵਾਨ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ, ਜਿਹਦਾ ਨਾਮ ਛਿੰਦਾ ਦੱਸਿਆ ਜਾ ਰਿਹਾ, ਤੇ ਜਿਹੜਾ ਦੂਸਰਾ ਨੌਜਵਾਨ ਆ ਉਹਦਾ ਨਾਮ ਸਰਬਜੀਤ ਦੱਸਿਆ ਜਾ ਰਿਹਾ, ਜਿਹੜਾ ਭਿਆਨਕ ਰੂਪ ਵਿੱਚ ਜ਼ਖਮੀ ਹੋ ਗਿਆ ਏ, ਜਿਹਨੂੰ ਉੱਥੋਂ ਸਿਵਲ ਹਸਪੀਟਲ ਫਿਰੋਜ਼ਪੁਰ ਦਾਖਲ ਕਰਵਾਇਆ ਗਿਆ, ਪਰ ਫਿਰੋਜ਼ਪੁਰ ਵਾਲਿਆਂ ਨੇ ਉਹਨੂੰ ਅੱਗੇ ਫਰੀਦਕੋਟ ਮੈਡੀਕਲ ਕਾਲਜ ਰੈਫਰ ਕਰਤਾ ਤੇ ਮੈਡੀਕਲ ਕਾਲਜ ਵਾਲਿਆਂ ਨੇ ਉਹਨੂੰ ਅੱਗੇ ਪੀਜੀਆਈ ਰੈਫਰ ਕਰਤਾ, ਜਿਹਦੀ ਹਾਲਤ ਕਾਫੀ ਜ਼ਿਆਦਾ ਨਾਜ਼ੁਕ ਦੱਸੀ ਜਾ ਰਹੀ ਆ। ਤਾਂ ਇੱਕੋ ਇੱਕ ਨਿੱਕੀ ਜਿਹੀ ਅਣਗਹਿਲੀ ਕਿ ਜਿਹੜੀ ਲਾਈਟ ਇੱਕ ਗੱਡੀ ਦੀ, ਫੌਜ ਦੀ ਗੱਡੀ ਦੀ ਬੁਝ ਜਾਂਦੀ ਆ, ਖਰਾਬ ਹੋ ਜਾਂਦੀ ਕਿਸੇ ਕਾਰਨ ਕਰਕੇ, ਉਹਨਾਂ ਨੇ ਉਹਦੇ ਵੱਲ ਧਿਆਨ ਨਹੀਂ ਦਿੱਤਾ। ਚਲੋ ਜੇਕਰ ਕਈ ਵਾਰੀ ਕੋਈ ਸਮੱਸਿਆ ਆ ਵੀ ਜਾਂਦੀ ਆ, ਰਾਹ ਚੱਲਦੇ ਕੋਈ ਗੱਡੀ ਦੀ ਲਾਈਟ ਖਰਾਬ ਵੀ ਹੋ ਜਾਂਦੀ ਆ, ਤਾਂ ਆਪਾਂ ਨੂੰ ਖਾਸ ਤੌਰ ਤੇ ਇਹ ਖਿਆਲ ਰੱਖਣਾ ਚਾਹੀਦਾ ਕਿ ਇਸ ਟਾਈਮ ਮੇਰੇ ਕਿਸੇ ਵਹੀਕਲ ਨੂੰ ਪ੍ਰੋਬਲਮ ਆ ਤਾਂ ਸਾਨੂੰ ਹੌਲੀ ਜਾਣਾ ਚਾਹੀਦਾ ਤਾਂ ਕਿ ਕਿਸੇ ਹੋਰ ਦਾ ਨੁਕਸਾਨ ਨਾ ਹੋ ਜਾਵੇ। ਤਾਂ ਦੱਸਿਆ ਜਾ ਰਿਹਾ ਕਿ ਜਿਹੜੀ ਫੌਜ ਦੀ ਗੱਡੀ ਉਹ ਤੇਜ਼ ਸੀ, ਪਰ ਜਿਹੜਾ ਉਹ ਰੋਡ ਆ ਫਿਰੋਜ਼ਪੁਰ ਵਾਲਾ, ਜਿੱਥੇ ਇਹ ਹਾਦਸਾ ਵਾਪਰਿਆ, ਦੱਸਿਆ ਜਾ ਰਿਹਾ ਕਿ ਉਹ ਜਿਹੜਾ ਰੋਡ ਆ ਉਹ ਵੀ ਕਾਫੀ ਜ਼ਿਆਦਾ ਭੀੜਾ ਏ, ਜਿਹਦੇ ਕਰਕੇ ਪਹਿਲਾਂ ਵੀ ਕਾਫੀ ਜ਼ਿਆਦਾ ਹਾਦਸੇ ਅਜਿਹੇ ਹੁੰਦੇ ਰਹਿੰਦੇ ਆ ਤੇ ਇਹ ਜਿਹੜਾ ਹਾਦਸਾ ਉਹ ਵਾਪਰਿਆ। ਇੱਕ ਨਿੱਕੀ ਜਿਹੀ ਅਣਗਹਿਲੀ ਨੇ ਇੱਕ ਨੌਜਵਾਨ ਦੀ ਮੌਤ ਕਰਵਾ ਦਿੱਤੀ ਆ, ਜਾਨ ਲੈ ਲਈ ਆ, ਤੇ ਜਿਹੜਾ ਦੂਸਰਾ ਨੌਜਵਾਨ ਆ ਉਹ ਵਿਚਾਰਾ ਹਸਪੀਟਲ ਦੇ ਵਿੱਚ ਦਾਖਲ ਆ, ਉਹਦਾ ਪਤਾ ਨਹੀਂ ਕੀ ਹੋਏਗਾ ਕੀ ਨਹੀਂ ਹੋਏਗਾ, ਕਿਉਂਕਿ ਉਹ ਮੁੰਡਾ ਵੀ ਕਾਫੀ ਜ਼ਿਆਦਾ ਸੀਰੀਅਸ ਦੱਸਿਆ ਜਾ ਰਿਹਾ ਹੈ।
ਤਾਂ ਉਹਨਾਂ ਦੀਆਂ ਜਿਹੜੀਆਂ ਖੁਸ਼ੀਆਂ ਸੀ, ਕਿੰਨੇ ਚਾਵਾਂ ਤੇ ਲਾਡਾਂ ਦੇ ਨਾਲ ਉਹ ਜਿਹੜਾ ਵਿਆਹ ਸਮਾਗਮ ਵਿੱਚ ਸ਼ਾਮਲ ਹੋਏ, ਇੰਨੀਆਂ ਖੁਸ਼ੀਆਂ ਮਨਾਈਆਂ, ਪਰ ਉਹਨਾਂ ਨੂੰ ਨਹੀਂ ਸੀ ਪਤਾ ਕਿ ਸਾਨੂੰ ਤਾਂ ਘਰੇ ਪਹੁੰਚਣ ਦਾ ਮੌਕਾ ਵੀ ਨਹੀਂ ਮਿਲਣਾ। ਜਿਹੜੀਆਂ ਸਾਡੀਆਂ ਇਹ ਖੁਸ਼ੀਆਂ ਨੇ, ਇਹ ਮਾਤਮ ਵਿੱਚ ਬਦਲ ਜਾਣੀਆਂ। ਦੱਸਿਆ ਜਾ ਰਿਹਾ ਕਿ ਜਿਹੜਾ ਪੂਰਾ ਪਰਿਵਾਰ ਸੀਗਾ, ਤਿੰਨ ਚਾਰ ਮੋਟਰਸਾਈਕਲਾਂ ਤੇ ਇਹ ਗਏ ਸੀ, ਤਾਂ ਹਲੇ ਪਰਿਵਾਰ ਘਰੇ ਪਹੁੰਚਿਆ ਹੀ ਸੀਗਾ, ਮੁੰਡਿਆਂ ਦਾ ਮਾਂ ਪਿਓ ਘਰੇ ਪਹੁੰਚਿਆ ਹੀ ਸੀ, ਉਹਨਾਂ ਨੂੰ ਪਿੱਛੇ ਫੋਨ ਗਿਆ ਕਿ ਤੁਹਾਡੇ ਮੁੰਡਿਆਂ ਦਾ ਐਕਸੀਡੈਂਟ ਹੋ ਗਿਆ। ਤਾਂ ਜਦੋਂ ਉਹ ਪੂਰਾ ਪਰਿਵਾਰ ਮੌਕੇ ਤੇ ਪਹੁੰਚਿਆ ਤਾਂ ਉਹਨਾਂ ਨੇ ਦੇਖਿਆ ਕਿ ਸਾਡਾ ਇੱਕ ਮੁੰਡਾ ਤਾਂ ਇਸ ਜਹਾਨ ਤੋਂ ਹੀ ਕੂਚ ਕਰ ਗਿਆ, ਇਸ ਜਹਾਨ ਤੋਂ ਹੀ ਤੁਰ ਗਿਆ। ਇੱਕ ਛੋਟੀ ਜਿਹੀ ਗਲਤੀ, ਇੱਕ ਛੋਟੀ ਜਿਹੀ ਅਣਗਹਿਲੀ ਨੇ ਉਹਨਾਂ ਨੌਜਵਾਨਾਂ ਦੀ ਜਾਨ ਲੈ ਲਈ। ਇਸ ਟਾਈਮ ਮੁੰਡੇ ਦੇ ਪੂਰੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਆ। ਇਨਸਾਫ ਦੀ ਮੰਗ ਕਰ ਰਹੇ ਨੇ। ਉਹ ਕਹਿ ਰਹੇ ਨੇ ਕਿ ਇਸ ਘਟਨਾ ਦੀ ਜਾਂਚ ਕੀਤੀ ਜਾਣੀ ਚਾਹੀਦੀ ਆ ਤੇ ਜੋ ਵੀ ਇਸ ਘਟਨਾ ਵਿੱਚ ਦੋਸ਼ੀ ਆ, ਉਹਦੇ ਤੇ ਸਖਤ ਕਾਰਵਾਈ ਕਰਨੀ ਚਾਹੀਦੀ ਆ। ਦੋਸਤੋ, ਆਪਾਂ ਨੂੰ ਵੀ ਪੂਰਾ ਖਿਆਲ ਰੱਖਣਾ ਚਾਹੀਦਾ ਇਸ ਸਮੇਂ ਕਿ ਜੇਕਰ ਸਾਡੇ ਵਹੀਕਲ ਨੂੰ ਅਜਿਹੀ ਕੋਈ ਸਮੱਸਿਆ ਆ ਗਈ ਆ, ਖਾਸ ਤੌਰ ਤੇ ਲਾਈਟਾਂ ਦੀ ਕੋਈ ਸਮੱਸਿਆ ਆ ਗਈ ਆ, ਜਿਹਦੇ ਕਰਕੇ ਕੋਈ ਸਾਹਮਣੇ ਵਾਲਾ ਵਿਅਕਤੀ ਭੁਲੇਖਾ ਖਾ ਸਕਦਾ ਹੈ, ਜਿਹਦੇ ਕਰਕੇ ਸਾਨੂੰ ਵੀ ਸਮੱਸਿਆ ਹੋ ਸਕਦੀ ਹੈ ਤੇ ਅਗਲੇ ਨੂੰ ਵੀ ਸਮੱਸਿਆ ਹੋ ਸਕਦੀ ਆ, ਜਾਂ ਤਾਂ ਵਹੀਕਲ ਨੂੰ ਹੌਲੀ ਹੌਲੀ ਸਾਈਡ ਤੋਂ ਦੀ ਚਲਾ ਕੇ ਲੈ ਕੇ ਜਾਓ ਤਾਂ ਕਿ ਘਟਨਾ ਨਾ ਵਾਪਰੇ, ਉਹਨੂੰ ਤੇਜ਼ੀ ਨਾਲ ਨਾ ਚਲਾਓ, ਜਾਂ ਫਿਰ ਉਹਨੂੰ ਤੁਰੰਤ ਠੀਕ ਕਰਾਉਣ ਦੀ ਕੋਸ਼ਿਸ਼ ਕਰੋ, ਕਿਉਂਕਿ ਇਸ ਚੀਜ਼ ਦੇ ਨਾਲ ਸਾਨੂੰ ਵੀ ਖਤਰਾ ਹੋ ਸਕਦਾ ਤੇ ਅਗਲੇ ਨੂੰ ਵੀ ਖਤਰਾ ਹੋ ਸਕਦਾ। ਪਰ ਪਤਾ ਨਹੀਂ ਕਿਉਂ ਸਾਡੇ ਲੋਕ ਬਹੁਤ ਜ਼ਿਆਦਾ ਅਣਗਹਿਲੀ ਵਰਤਦੇ ਆ। ਜਿਵੇਂ ਕਿ ਅੱਜ ਘਟਨਾ ਸਾਹਮਣੇ ਆਈ ਆ ਕਿ ਖੰਨਾ ਵਿੱਚ ਇੱਕ 4 ਸਾਲਾਂ ਦੇ ਮਾਸੂਮ ਬੱਚੇ ਦੇ ਗਲ ਵਿੱਚ ਚਾਈਨਾ ਡੋਰ ਫਿਰ ਗਈ ਆ। ਉਹ ਕੀ ਆ? ਉਹ ਵੀ ਸਾਡੀ ਅਣਗਹਿਲੀ ਆ, ਕਿਉਂਕਿ ਸਰਕਾਰਾਂ ਨੇ, ਪ੍ਰਸ਼ਾਸਨ ਨੇ ਇਹਦੇ ਉੱਪਰ ਰੋਕ ਲਗਾਈ ਹੋਈ ਆ ਕਿ ਚਾਈਨਾ ਡੋਰ ਆ ਜਿਹੜੀ, ਉਹਨੂੰ ਨਾ ਵਰਤਿਆ ਜਾਵੇ, ਪਰ ਫਿਰ ਵੀ ਕਿਤੇ ਨਾ ਕਿਤੇ ਪ੍ਰਸ਼ਾਸਨ ਵੀ ਅਣਗਹਿਲੀ ਵਰਤ ਰਿਹਾ ਤੇ ਸਾਡੇ ਲੋਕ ਵੀ ਅਣਗਹਿਲੀ ਵਰਤ ਰਹੇ ਆ, ਜਿਹੜੇ ਇਹ ਚਾਈਨਾ ਡੋਰ ਵਿਕਣ ਦਿੰਦੇ ਆ। ਤੇ ਉਹ ਤਾਂ ਜ਼ਿੰਮੇਵਾਰ ਹੈ ਹੀ ਹੈ ਜਿਹੜੇ ਦੁਕਾਨਦਾਰ ਲਿਆ ਕੇ ਇਹ ਚਾਈਨਾ ਡੋਰ ਥੋੜ੍ਹੇ ਜਿਹੇ ਮੁਨਾਫੇ ਖਾਤਰ ਕਿਸੇ ਹੋਰ ਦੀ ਜ਼ਿੰਦਗੀ ਨੂੰ ਖਤਰੇ ਵਿੱਚ ਪਾ ਕੇ ਚਾਈਨਾ ਡੋਰ ਉਹ ਵੇਚਦੇ ਆ। ਤਾਂ ਇੱਕ 4 ਸਾਲਾਂ ਦਾ ਮਾਸੂਮ ਬੱਚਾ ਵਿਚਾਰਾ ਜਿਹੜਾ ਗਲੀ ਵਿੱਚ ਆਪਣੇ ਦੋਸਤਾਂ ਦੇ ਨਾਲ ਖੇਡਦਾ ਸੀ, ਸਾਈਕਲ ਚਲਾ ਰਿਹਾ ਸੀ, ਉਸ ਬੱਚੇ ਦੇ ਮਾਂ-ਬਾਪ ਦਾ ਕਹਿਣਾ ਕਿ ਸਾਡਾ ਬੱਚਾ ਤਾਂ ਕਦੇ ਨਾ ਪਟਾਕੇ ਚਲਾਵੇ, ਨਾ ਪਤੰਗ ਚੜਾਵੇ, ਮਤਲਬ ਇਹੋ ਜਿਹੀਆਂ ਖੇਡਾਂ ਖੇਡਦਾ ਹੀ ਨਹੀਂ। ਤੇ ਅਚਾਨਕ ਉੱਥੇ ਇੱਕ ਪਤੰਗ ਡਿੱਗਦਾ, ਜਿਹਨੂੰ ਜਿਹੜੇ ਛੋਟੇ ਬੱਚੇ ਹੁੰਦੇ ਆ ਉਹ ਚੁੱਕਣ ਦੀ ਕੋਸ਼ਿਸ਼ ਕਰਦੇ ਆ। ਤਾਂ ਜਦੋਂ ਉਹ ਪਤੰਗ ਨੂੰ ਆਪਣੇ ਵੱਲ ਖਿੱਚਣ ਦੀ ਕੋਸ਼ਿਸ਼ ਕਰਦੇ ਆ ਤਾਂ ਅਚਾਨਕ ਜਿਹੜਾ ਬੱਚਾ ਸੀ 4 ਸਾਲ ਦਾ, ਸਾਈਕਲ ਚਲਾ ਰਿਹਾ ਸੀ, ਇਹਦੇ ਗਲ ਦੇ ਵਿੱਚ ਉਹ ਜਿਹੜੀ ਚਾਈਨਾ ਡੋਰ ਆ ਫਿਰ ਜਾਂਦੀ ਆ। ਤਾਂ ਬੱਚਾ ਰੋਂਦਾ ਹੋਇਆ ਆਪਣੇ ਮਾਂ-ਬਾਪ ਦੇ ਕੋਲ ਜਾਂਦਾ। ਜਦੋਂ ਉਹਦੀ ਹਾਲਤ ਦੇਖਦੇ ਆ, ਫਟਾਫਟ ਹੌਸਪੀਟਲ ਲੈ ਕੇ ਜਾਂਦੇ ਆ। ਤਾਂ ਇਹ ਹੌਸਪੀਟਲ ਵਾਲਿਆਂ ਨੇ ਉਹ ਬੱਚੇ ਦੇ ਗਲ ਦੇ ਉੱਪਰ ਟਾਂਕੇ ਲਾ ਦਿੱਤੇ ਤੇ ਕਿਹਾ ਵੀ ਚੰਗਾ ਹੋਇਆ ਕਿ ਤੁਹਾਡੇ ਬੱਚੇ ਦੀ ਜ਼ਿੰਦਗੀ ਬਚ ਗਈ। ਜਿਹੜਾ ਇਹ ਕੱਟ ਸੀਗਾ, ਇਹ ਪੂਰਾ ਜਿਹੜਾ ਇੱਥੇ ਸਾਹ ਵਾਲੀ ਨਾਲੀ ਹੈਗੀ ਆਪਣੇ ਪਾਈਪ ਆ, ਉਹਦੇ ਉੱਪਰ ਜਾ ਲੱਗਾ ਸੀ, ਪਰ ਰਾਹਤ ਦੀ ਗੱਲ ਰਹੀ ਕਿ ਉਹਨੂੰ ਉਹ ਕੱਟ ਨਹੀਂ ਸਕਿਆ ਸੀ, ਹਲੇ ਇੰਨਾ ਡੂੰਘਾ ਨਹੀਂ ਸੀ ਕੱਟ। ਤਾਂ ਇਹ ਕੀ ਹੈ? ਇਹ ਵੀ ਸਾਡੇ ਮਨੁੱਖਾਂ ਦੀ ਅਣਗਹਿਲੀ ਆ, ਸਾਡੀ ਅਣਗਹਿਲੀ ਆ, ਪ੍ਰਸ਼ਾਸਨ ਦੀ ਵੀ ਅਣਗਹਿਲੀ ਆ। ਸਰਕਾਰਾਂ ਦਾ, ਪ੍ਰਸ਼ਾਸਨ ਦਾ ਵੀ ਰੋਲ ਆ, ਜਿਹੜੇ ਕਹਿ ਤਾਂ ਦਿੰਦੇ ਆ ਕਿ ਵਾਰੀ-ਵਾਰੀ ਇਹ ਗੱਲ ਆ ਤਾਂ ਜਾਂਦੀ ਹੈ, ਚਾਈਨਾ ਡੋਰ ਖਤਮ ਕਰਤੀ, ਚਾਈਨਾ ਡੋਰ ਤੇ ਪਾਬੰਦੀ ਲਾਤੀ, ਸਖਤ ਪਾਬੰਦੀ ਲਾਤੀ, ਪਰ ਫਿਰ ਵੀ ਉਹ ਦੁਕਾਨਾਂ ਤੱਕ ਕਿੱਥੋਂ ਪਹੁੰਚਦੀ ਆ? ਤੇ ਦੁਕਾਨਾਂ ਵਾਲਿਆਂ ਦੀ ਵੀ ਅਣਗਹਿਲੀ ਆ, ਜਿਹੜੇ ਕੁਝ ਮੁਨਾਫੇ ਖਾਤਰ ਦੂਜਿਆਂ ਦੀ ਜ਼ਿੰਦਗੀ ਨੂੰ ਖਤਰੇ ਵਿੱਚ ਪਾਉਂਦੇ ਆ। ਤੇ ਜਿਹੜੇ ਲੋਕ ਆ ਆਸ-ਪਾਸ, ਜਿਨ੍ਹਾਂ ਨੂੰ ਪਤਾ ਹੁੰਦਾ ਕਿ ਫਲਾਨੀ ਦੁਕਾਨ ਵਾਲਾ ਚਾਈਨਾ ਡੋਰ ਵੇਚਦਾ ਜਾਂ ਉਹ ਆਪਣੇ ਬੱਚਿਆਂ ਨੂੰ ਇਹ ਖਰੀਦਣ ਦਿੰਦੇ ਆ, ਉਹਨਾਂ ਦੀ ਵੀ ਕਿਤੇ ਨਾ ਕਿਤੇ ਅਣਗਹਿਲੀ ਆ, ਜਿਹੜੇ ਪ੍ਰਸ਼ਾਸਨ ਨੂੰ, ਸਰਕਾਰਾਂ ਨੂੰ, ਪੁਲਿਸ ਨੂੰ ਸ਼ਿਕਾਇਤ ਕਰਕੇ ਉਹ ਇਹੋ ਜਿਹੇ ਲੋਕਾਂ ਤੇ ਕੋਈ ਕਾਰਵਾਈ ਨਹੀਂ ਕਰਾਉਂਦੇ। ਉੱਥੇ ਸਾਡੀ ਸਾਰਿਆਂ ਦੀ ਜਿਹੜੀ ਜ਼ਿੰਮੇਵਾਰੀ ਬਣਦੀ ਆ, ਪਰ ਵੱਧ ਜ਼ਿੰਮੇਵਾਰੀ ਇਹ 'ਤੇ ਪ੍ਰਸ਼ਾਸਨ ਦੀ ਬਣਦੀ ਆ, ਸਰਕਾਰਾਂ ਦੀ ਬਣਦੀ ਆ। ਕਮਾਲ ਦੀ ਗੱਲ ਆ, ਹਲੇ ਤੱਕ ਸਰਕਾਰ ਤੋਂ ਇਹ ਚਾਈਨਾ ਡੋਰ ਹੀ ਖਤਮ ਨਹੀਂ ਹੋਈ, ਤਾਂ ਫਿਰ ਜਿਹੜੇ ਚਿੱਟੇ ਵਰਗੇ ਨਸ਼ੇ ਨੇ ਉਹ ਕਿੱਥੋਂ ਖਤਮ ਹੋ ਜਾਣਗੇ? ਇਹ ਲੋਕਾਂ ਦੇ ਸਵਾਲ ਨੇ। ਇਸ ਘਟਨਾ ਤੋਂ ਬਾਅਦ ਲੋਕ ਲਗਾਤਾਰ ਕਮੈਂਟ ਕਰ ਰਹੇ ਨੇ ਕਿ ਸਰਕਾਰ ਦਾਅਵੇ ਤਾਂ ਵੱਡੇ ਵੱਡੇ ਕਰਦੀ ਆ, ਪਰ ਰੋਕੀ ਹਲੇ ਇਹਨਾਂ ਤੋਂ ਚਾਈਨਾ ਡੋਰ ਨਹੀਂ ਗਈ, ਤੇ ਬਾਕੀ ਨਸ਼ੇ ਤਾਂ ਇਹਨਾਂ ਨੇ ਕਿੱਥੋਂ ਖਤਮ ਕਰਨੇ ਆ? ਸੋ ਸਰਕਾਰਾਂ ਵੀ ਇਸ ਪਾਸੇ ਪੂਰੀ ਅਣਗਹਿਲੀ ਵਰਤਦੀਆਂ, ਪ੍ਰਸ਼ਾਸਨ ਦੀ ਵੀ ਅਣਗਹਿਲੀ ਆ, ਤੇ ਲੋਕ ਵੀ ਕਿਤੇ ਨਾ ਕਿਤੇ ਜਿਹੜੇ ਇਸ ਚੀਜ਼ ਨੂੰ ਵੇਚ ਰਹੇ ਨੇ ਜਾਂ ਜਿਨ੍ਹਾਂ ਨੂੰ ਪਤਾ ਲੱਗਦਾ ਕਿ ਆਸੇ-ਪਾਸੇ ਦੇ ਜਿਹੜੇ ਸਾਡੇ ਦੁਕਾਨਦਾਰ ਆ ਉਹ ਅਜਿਹੀਆਂ ਚੀਜ਼ਾਂ ਵੇਚ ਰਹੇ ਨੇ ਜਿਹੜੀਆਂ ਸਰਕਾਰ ਵੱਲੋਂ ਬੈਨ ਕੀਤੀਆਂ, ਖਾਸ ਤੌਰ ਤੇ ਚਾਈਨਾ ਡੋਰ ਦੀ ਆਪਾਂ ਗੱਲ ਕਰ ਲਈਏ ਤਾਂ ਜਿਹੜੇ ਉਹਨਾਂ ਦੀ ਸ਼ਿਕਾਇਤ ਨਹੀਂ ਕਰਦੇ ਆਪਣੇ ਮੂੰਹ ਮੁਲਾਹਜ਼ੇ ਕਰਕੇ ਜਾਂ ਵੀ ਸਾਡੇ ਜਾਣਕਾਰ ਨੇ, ਸਾਡੇ ਨਾਲ ਗੁੱਸੇ ਹੋ ਜਾਣਗੇ, ਤਾਂ ਅਜਿਹੀਆਂ ਜਿਹੜੀਆਂ ਹੈਗੀਆਂ ਅਣਗਹਿਲੀਆਂ ਨੇ ਉਹ ਸਾਡੀਆਂ ਜਿਹੜੀਆਂ ਕੀਮਤੀ ਜਾਨਾਂ ਨੇ ਸਾਡੇ ਬੱਚਿਆਂ ਦੀਆਂ, ਉਹ ਗੁਆ ਰਹੀਆਂ।